ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਆਪਣੀ ਕਹਾਣੀ ਹੈ ਐਲਮਰ ਵੇਨ ਹੈਨਲੀ ਦੀ। 1970 ਦੇ ਦਹਾਕੇ ਵਿੱਚ ਟੈਕਸਸ ਦੇ ਸ਼ਹਿਰ ਹਿਊਸਟਨ ਵਿੱਚ ਇੱਕ ਐਸੀ ਕਹਾਣੀ ਲਿਖੀ ਗਈ ਜਿਸ ਨੇ ਅਮਰੀਕਾ ਦੇ ਇਤਿਹਾਸ ਦਾ ਸਭ ਤੋਂ ਕਾਲਾ ਚੈਪਟਰ ਬਣਾਇਆ। ਇਹ ਕਹਾਣੀ ਹੈ ਐਲਮਰ ਵੇਨ ਹੈਨਲੀ ਜੂਨੀਅਰ ਦੀ, ਇੱਕ ਨੌਜਵਾਨ ਜੋ ਗਲਤ ਸੰਗਤ ਅਤੇ ਮਾਨਸਿਕ ਮੈਨੀਪੂਲੇਸ਼ਨ ਦੇ ਜਾਲ ਵਿੱਚ ਫਸ ਗਿਆ। ਐਲਮਰ ਵੇਨ ਹੈਨਲੀ ਜੂਨੀਅਰ ਦਾ ਜਨਮ 1956 ਵਿੱਚ ਟੈਕਸਸ ਵਿੱਚ ਹੋਇਆ। ਉਹ ਇੱਕ ਐਸੇ ਘਰ ਵਿੱਚ ਵਧਿਆ ਜਿੱਥੇ ਘਰੇਲੂ ਤਣਾਅ, ਤੰਗਦਸਤੀ ਅਤੇ ਮਾਨਸਿਕ ਦਬਾਅ ਉਸ ਦੀ ਰੋਜ਼ਾਨਾ ਦੀ ਹਕੀਕਤ ਸਨ। ਮਾਤਾ-ਪਿਤਾ ਦੇ ਤਲਾਕ ਨੇ ਉਸ ਦੇ ਮਨ ਵਿੱਚ ਇੱਕ ਗਹਿਰਾ ਨਿਸ਼ਾਨ ਛੱਡਿਆ ਅਤੇ ਉਹ ਛੋਟੀ ਉਮਰ ਵਿੱਚ ਹੀ ਸਕੂਲ ਛੱਡ ਗਿਆ। ਇਹ ਸਭ ਕੁਝ ਬਦਲਿਆ ਜਦੋਂ ਉਸ ਦੀ ਮੁਲਾਕਾਤ ਡੀਨ ਕੌਰਲ ਨਾਲ ਹੋਈ, ਇੱਕ ਐਸਾ ਵਿਅਕਤੀ ਜੋ ਬਾਹਰੋਂ ਸ਼ਾਂਤ ਅਤੇ ਆਮ ਲੱਗਦਾ ਸੀ, ਪਰ ਅੰਦਰੋਂ ਭਿਆਨਕ ਅਪਰਾਧਾਂ ਦਾ ਮਾਸਟਰਮਾਈਂਡ ਸੀ। ਕੌਰਲ ਨੌਜਵਾਨਾਂ ਨੂੰ ਟਾਰਗੇਟ ਕਰਦਾ, ਉਹਨਾਂ ਦਾ ਭਰੋਸਾ ਜਿੱਤਦਾ ਅਤੇ ਫਿਰ ਆਪਣੇ ਜਾਲ ਵਿੱਚ ਫਸਾਉਂਦਾ। ਕੌਰਲ ਨੇ ਪਹਿਲਾਂ ਡੇਵਿਡ ਬਰੂਕਸ ਨੂੰ ਅਤੇ ਫਿਰ ਹੈਨਲੀ ਨੂੰ ਆਪਣੇ ਕਾਬੂ ਹੇਠ ਕਰ ਲਿਆ। ਹੋਮ ਲਾਈਫ ਦੇ ਦਬਾਅ, ਪੈਸਿਆਂ ਦੀ ਕਮੀ ਅਤੇ ਸਹਾਰੇ ਦਾ ਵਾਅਦਾ, ਇਹ ਸਭ ਹੈਨਲੀ ਨੂੰ ਉਸ ਦੇ ਨੇੜੇ ਲਿਆਂਦੇ ਗਏ। ਉਹ ਕਹਿੰਦਾ ਸੀ ਕਿ ਕੌਰਲ ਨੇ ਉਸ ਨੂੰ ਡਰ ਅਤੇ ਲਾਲਚ ਦੇ ਮਿਲੇ-ਜੁਲੇ ਪ੍ਰਭਾਵ ਨਾਲ ਆਪਣੇ ਕੰਮਾਂ ਵਿੱਚ ਸ਼ਾਮਲ ਕੀਤਾ। ਪਰ ਹੈਨਲੀ ਕਿੰਨੇ ਹੱਦ ਤੱਕ ਮਜਬੂਰ ਸੀ ਅਤੇ ਕਿੰਨਾ ਖੁਦ ਸ਼ਾਮਿਲ ਹੋਇਆ, ਇਹ ਅੱਜ ਵੀ ਚਰਚਾ ਦਾ ਵਿਸ਼ਾ ਹੈ। 1973 ਵਿੱਚ ਕੁਝ ਇੱਕ ਖਤਰਨਾਕ ਮੋੜ ਤੇ ਪਹੁੰਚ ਗਿਆ। ਕੌਰਲ ਨੇ ਹੈਨਲੀ, ਉਸ ਦੀ ਮਿੱਤਰ ਅਤੇ ਇੱਕ ਹੋਰ ਨੌਜਵਾਨ ਨੂੰ ਆਪਣੇ ਘਰ ਬੁਲਾਇਆ। ਉਸ ਰਾਤ ਕੌਰਲ ਆਪਣਾ ਨਿਯੰਤਰਣ ਗੁਆ ਬੈਠਾ ਸੀ ਅਤੇ ਹਾਲਾਤ ਬੇਹੱਦ ਭਿਆਨਕ ਹੋ ਰਹੇ ਸਨ। ਪਰ ਹੈਨਲੀ ਨੂੰ ਇੱਕ ਕਠੋਰ ਸੱਚਾਈ ਦਾ ਅਹਿਸਾਸ ਹੋਇਆ, ਕੌਰਲ ਹੋਰਾਂ ਦੀ ਤਰ੍ਹਾਂ ਉਸ ਦੇ ਲਈ ਵੀ ਖਤਰਾ ਬਣ ਚੁੱਕਾ ਸੀ। ਘਰ ਦੇ ਅੰਦਰ ਤਣਾਅ ਚਰਮ ਤੇ ਸੀ ਅਤੇ ਹੈਨਲੀ ਨੇ ਇੱਕ ਫੈਸਲਾ ਲਿਆ ਜੋ ਉਸ ਦੀ ਜ਼ਿੰਦਗੀ ਸਦਾ ਲਈ ਬਦਲ ਦੇਵੇਗਾ। ਉਸ ਨੇ ਗੋਲੀ ਚਲਾ ਕੇ ਡੀਨ ਕੌਰਲ ਨੂੰ ਮਾਰ ਦਿੱਤਾ ਅਤੇ ਫਿਰ ਤੁਰੰਤ ਖੁਦ ਪੁਲਿਸ ਕੋਲ ਸਰੈਂਡਰ ਹੋ ਗਿਆ। ਹੈਨਲੀ ਨੇ ਪੁਲਿਸ ਨੂੰ ਉਹ ਸਥਾਨ ਦੱਸੇ ਜਿੱਥੇ ਕੌਰਲ ਨੇ ਆਪਣਾ ਜੁਰਮ ਛੁਪਾਏ ਸਨ। ਜਾਂਚ ਨੇ ਇੱਕ ਦੌਰਾਨ ਸੱਚ ਸਾਹਮਣੇ ਆਇਆ। ਇਹ ਅਮਰੀਕਾ ਦੇ ਇਤਿਹਾਸ ਦੇ ਸਭ ਤੋਂ ਭਿਆਨਕ ਕਤਲਾਂ ਦੀ ਲੜੀ ਸੀ। ਹੈਨਲੀ ਅਤੇ ਬਰੂਕਸ ਨੇ ਕੋਰਲ ਦੀ ਸਾਜ਼ਿਸ਼ ਬਾਰੇ ਹੈਰਾਨੀਜਨਕ ਖੁਲਾਸੇ ਕੀਤੇ। ਅਦਾਲਤ ਨੇ ਮੰਨਿਆ ਕਿ ਚਾਹੇ ਹੈਨਲੀ ਇੱਕ ਡਰਿਆ ਹੋਇਆ ਨੌਜਵਾਨ ਸੀ, ਪਰ ਉਹ ਅਪਰਾਧਾਂ ਵਿੱਚ ਸ਼ਾਮਿਲ ਸੀ। ਉਸ ਨੂੰ ਕਈ ਕਤਲਾਂ ਦੇ ਦੋਸ਼ਾਂ ਵਿੱਚ ਉਮਰ ਦੀ ਕੈਦ ਸੁਣਾਈ ਗਈ। ਉਹ ਅੱਜ ਵੀ ਜੇਲ੍ਹ ਵਿੱਚ ਹੈ ਅਤੇ ਰਿਹਾਈ ਦੀ ਸੰਭਾਵਨਾ ਬਹੁਤ ਘੱਟ ਹੈ। ਐਲਮਰ ਵੇਨ ਹੈਨਲੀ ਜੂਨੀਅਰ ਦੀ ਕਹਾਣੀ ਇੱਕ ਕੜਵੀ ਸੱਚਾਈ ਯਾਦ ਦਿਵਾਉਂਦੀ ਹੈ, ਕਿਵੇਂ ਮੈਨੀਪੂਲੇਸ਼ਨ ਇੱਕ ਨੌਜਵਾਨ ਦੀ ਜ਼ਿੰਦਗੀ ਬਰਬਾਦ ਕਰ ਸਕਦੀ ਹੈ, ਕਿਵੇਂ ਗਲਤ ਸੰਗਤ ਅਤੇ ਮਨੋਵਿਗਿਆਨਿਕ ਪ੍ਰਭਾਵ ਕੋ ਸੋਲ ਤਬਾਹੀ ਬਣਾ ਲਿਆ ਸਕਦਾ ਹੈ।
ਅਤੇ ਕਿਵੇਂ ਇੱਕ ਪਲ ਵਿੱਚ ਲਿਆ ਗਿਆ ਫੈਸਲਾ ਇਤਿਹਾਸ ਦੀ ਦਿਸ਼ਾ ਬਦਲ ਸਕਦਾ ਹੈ। ਸੋ ਗਾਇਜ਼, ਇਹ ਸੀ ਆਪਣੀ ਅੱਜ ਦੀ ਕਹਾਣੀ। ਸੋ ਇਦਾਂ ਹੀ ਮਿਲਦੇ ਹਾਂ ਫਿਰ ਇੱਕ ਹੋਰ ਨਵੀਂ ਸਟੋਰੀ ਦੇ ਨਾਲ। Thank you so much, guys.